ਬਈ ਹੁਣ ਆਪਾਂ ਆ ਗਏ ਸੀ ਇੱਧਰ, ਆ ਖੜੇ ਵੀ ਆਪਣੀ ਸਕੂਟਰੀ ਆ। ਦੇਖੋ ਬਈ, ਇੱਧਰਲੇ ਕਬੂਤਰ ਵੀ ਆਪਣੇ। ਆ ਦੇਖੋ ਬਈ, ਇੱਧਰ ਤਾਂ ਇੰਨੇ ਕਬੂਤਰ ਰਹਿ ਗਏ, ਉੱਧਰ ਲੈ ਗਏ ਆਪਾਂ ਅੱਧੇ। ਦੇਖ ਲਓ ਬਈ, ਅੱਧੇ ਦੇ ਦੂ ਦਿੱਤੇ, ਇੰਨੇ ਕੀ ਹੁਣ ਤਾਂ ਇੱਧਰ ਬਈ। ਇੱਧਰੋਂ ਜਿਹੜੀ ਆਪਾਂ ਬਾਜੀ ਛੱਡੀ ਸੀ ਕਬੂਤਰ ਇੱਕ, ਉਹ ਵੀ ਦਿੱਤੀ ਆਪਾਂ ਨੇ, ਜਿਹੜੀ ਜਿੱਤ ਗਈ ਸੀ ਆਪਣੀ ਬਾਜੀ, ਉਹ ਵੀ ਆਪਾਂ ਦੇਤੀ ਕਬੂਤਰੀ, ਉਹ ਆਪਣੇ ਰਿਸ਼ਤੇਦਾਰ ਨੂੰ ਦੇਤੀ ਬਈ। ਦੇਖੋ ਬਈ, ਇੱਧਰਲੇ ਖੁੱਡੇ ਜਾ ਕੇ ਵੀ ਉਹ ਉਹਦੀ ਭੈਣ ਦਿੱਤੀ ਆ, ਜਿਹੜੀ ਉਹ ਕਬੂਤਰੀ ਬੈਠੀ ਨਾ ਬਈ, ਉਹਦੀ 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 ਭੈਣ ਦਿੱਤੀ ਆ ਬਈ, ਆਪਾਂ ਦੇਤੀ। ਦੇਖੋ ਬਈ, ਜਿਹੜੀ ਆਪਣੀ ਵੀ ਆਂਡੂ ਬਾਜੀ ਦਿੱਤੀ ਸੀ, ਉਹ ਆਹ ਕਬੂਤਰੀ ਆ ਬਈ, ਆਹ ਕਬੂਤਰੀ ਭੈਣ ਦਿੱਤੀ ਆਂਡੂ ਬਾਜੀ ਜਿਹੜੀ ਇਹ ਮੂਹਰੇ ਬੈਠੀ ਆ। ਦੇਖ ਲਓ ਬਈ, ਇੰਨੇ ਕੀ ਆਪਣੇ ਕਬੂਤਰ ਰਹਿ ਗਏ, ਉੱਧਰ ਹੀ ਹੈਗੇ, ਇੱਧਰ ਤਾਂ ਇੰਨੇ ਕੀ ਹੈਗੇ ਆ ਬਈ। ਇੱਧਰ ਸਾਰਾ ਆਪਾਂ ਉੱਧਰੋਂ ਸਾਰਾ ਗੰਦ ਗੁੰਦ ਲਾ ਕੱਢ ਕੇ ਉਰੇ ਫਰਸ਼ ਲਾਤਾ ਵੀ, ਅਮਰੂਦ ਵੀ ਪੱਟਤਾ ਉਰੋਂ। ਤੁਸੀਂ ਪਿਛਲੇ ਬਲੋਕਾਂ ਦੇਖਿਆ ਹੋਊਗਾ, ਉਰੇ ਅਮਰੂਦ ਸੀਗਾ ਬਹੁਤ ਕੁਛ, ਉਰੇ ਨੈੱਟ ਲਾਤਾ ਵੀ ਆਪਾਂ। ਦੇਖ ਲਓ, ਉਰੇ ਬੱਚੇ ਬਿਠਾਉਂਦੇ ਹੁੰਦੇ ਆ ਰੋਜ਼। ਦੇਖੋ ਬਈ, ਨੈੱਟ ਲਾਤਾ ਉਰੇ। ਜਾਂਦੇ ਆਪਾਂ ਅੰਦਰ ਹੁਣ, ਜਾਂ ਅੰਦਰ ਚਲੇ ਗਏ ਜਾਂ ਦਿਖਾਵਾਂ ਤੁਹਾਨੂੰ। ਆ ਗਏ ਵੀ ਆਪਾਂ ਅੰਦਰ। ਦੇਖੋ ਬਈ, ਜੁਗਾੜ ਲਾਇਆ ਵੀ, ਦੇਖੋ ਲੈ, ਆਪਣੇ ਕਬੂਤਰ ਫਿਰਦੇ ਆ ਬਾਹਰ ਬਈ। ਇਹਨਾਂ ਚਾਰ ਬੱਚੇ ਆ ਲੈ, ਉੱਡਦੇ ਆ ਬਈ। ਦੇਖੋ ਬਈ, ਉਹ ਬੈਠੇ ਦੋ ਬੱਚੇ ਇਹਨਾਂ ਦੇ, ਇਹ ਬੈਠੇ ਆ। ਇੰਨੇ ਕੁ ਇੱਧਰ ਕਬੂਤਰ ਆ ਵੀ, ਚਾਰ ਇੱਧਰ ਆ, ਛੇ ਇੱਧਰ ਆ, ਦੋ ਬੱਚੇ, ਚਾਰ ਬੱਚੇ ਲਾ ਕੇ ਛੇ ਹੋ ਗਏ, ਨਹੀਂ ਅੱਠ ਹੋ ਗਏ ਬਈ, ਅੱਠ ਅੱਠ ਇੱਧਰ ਆ। ਦੇਖ ਲਓ, ਆਪਾਂ ਜਾਂਦੇ ਹੁਣ ਬਾਹਰ। ਸਾਰੀ ਜਿਹੜੀ ਇਹ ਬਈ ਖੁੱਲੇ ਫਿਰਦੇ ਹੁੰਦੇ ਆ ਸਾਰੀ ਜਿਹੜੀ ਅੱਧੀ। ਹੁਣ ਆਪਾਂ ਬੱਚੇ ਬਿਠਾ ਜਦ ਬੱਚੇ ਬਿਠਾਵਾਂਗੇ ਬਈ, ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਬਿਠਾਉਂਦੇ ਇੱਥੇ ਬੱਚੇ, ਆ ਜਾਓ ਬਈ, ਚੱਲੀਏ। ਹੁਣ ਬਈ ਆ ਗਏ ਆਪਾਂ ਇੱਧਰ, ਹੁਣ ਆਪਾਂ ਜਾਂਦੇ ਹਾਂ ਉੱਧਰ, ਚਲੋ ਆ ਜਾਓ ਬਈ, ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਹੁਣ ਆਪਾਂ ਆ ਗਏ ਵੀ ਆਪਾਂ ਇੱਧਰ, ਮੂਹਰੇ ਪਾਈ ਹੋਈ ਆ ਕਲੀ। ਦੇਖੋ ਬਈ, ਇੱਧਰ ਇੱਕ ਇੱਕ ਇੱਧਰ ਆ, ਬਸ ਇੱਕ ਜੋੜੀ, ਦੋ ਜੋੜੀ ਇਹਦੇ ਵਿੱਚ ਆ, ਉਸ ਕੇ ਇੱਧਰ ਆ ਵੀ। ਦੇਖ ਲਓ ਲੈ, ਜਿਹੜੀ ਵੀ ਆਪਣੀ ਭੈਣੀ ਕਬੂਤਰ ਦਿੱਤੀ ਸੀ, ਉਹ ਦੇਖੋ ਉਹ ਬੈਠੀ ਆ। ਦੇਖੋ ਬਈ, ਉਹਦੇ ਬੱਚੇ ਕੱਢੇ ਹੋਏ ਆ। ਇਹਦਾ ਬੱਚਾ ਨੀਲਾ ਬਾਈ, ਨੀਲਾ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ, ਛੱਤੇ ਤੇ ਬਿਠਾਵਾਂਗੇ। ਇੱਧਰ ਵੀ ਉੱਡਣ ਵਾਲੇ ਆ, ਜਿਹੜੇ ਉੱਡਦੇ ਹੁੰਦੇ ਆ। ਦੇਖ ਲਓ ਲੈ, ਇੰਨੇ ਕੁ ਇੱਧਰ ਆ। ਆਇਓ ਬਈ, ਆਪਾਂ ਹੁਣ ਉੱਧਰ ਚੱਲਦੇ ਆ।
ਆਹ ਦੇਖੋ ਬਈ, ਉਹ ਬੈਠਾ ਮੇਰਾ ਭਰਾ ਤੇ ਮੇਰਾ ਤਾਇਆ ਦਿੰਦਾ ਛੋਲੇ, ਜਿੰਦਾ ਲੱਗਿਆ ਬਈ ਇੱਧਰ। ਇੱਧਰ ਇੱਧਰ ਵੀ ਬਈ ਉੱਡਣ ਵਾਲੀ ਕਬੂਤਰ, ਇੱਧਰ ਦੇਖ ਲਓ ਲੈ, ਉੱਡਣ ਵਾਲਾ ਇੱਧਰ ਵੀ। ਦੇਖ ਲਓ। ਆ ਬੈਠਾ ਭੂਰਾ ਬਈ, ਇੰਨੇ ਕੁ ਇੱਧਰ ਆ ਬਈ। ਉਹ ਵੀ ਖੁੱਲਾ ਬਈ। ਉਹ ਬੈਠੇ ਆ ਵੀ ਦੋ ਤਿੰਨ ਬੱਚੇ। ਉਹ ਦੇਖੋ ਦੇਖੋ ਬਈ ਛੋਲੇ ਦੇਖੋ ਬਈ ਬੱਚੇ ਵੀ। ਆਪਾਂ ਬਾਅਦ ਚੋਂ ਬਣਾਵਾਂਗੇ ਵਲੋਗ, ਜਿਹੜਾ ਬੱਚੇ ਬਿਠਾਵਾਂਗੇ ਹੈਦਰੀ ਤੇ ਤੇ ਇੱਕ ਉਧਰ ਜਾਲ ਚ ਪਾਵਾਂਗੇ। ਪਾਰਟ ਟੂ ਹੋਊ, ਇਹ ਪਾਰਟ ਵਨ ਆ ਬਈ। ਅੱਜ ਦਾ ਵਲੋਗ ਇੱਥੇ ਐਂਡ ਹੁੰਦਾ। ਵਧੀਆ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਬਈ। ਪਿੰਡ ਵੀ ਆਪਣੇ ਪੰਜ ਛੇ ਕਬੂਤਰ ਛੱਡੇ ਹੋਏ ਅੱਜ, ਦੇਖੋ ਬਈ ਉਹ ਜਾਂਦੇ ਆ ਵੀ। ਅੱਜ ਦਾ ਵਲੋਗ ਇੱਥੇ ਹੀ।